ਦੇਖਦੇ ਹਾਂ ਵੀ ਜਿਹੜੇ ਸਾਡੇ ਕਿਸਾਨ ਭਰਾ ਨੇ ਉੱਥੇ ਬੈਠੇ ਨੇ, ਐਮਐਸਪੀ ਤੋਂ ਬਿਨਾਂ ਮਰ ਰਹੇ ਨੇ, ਇੰਨੀਆਂ ਤੰਗੀਆਂ ਨਾਲ ਕਰ ਰਹੇ ਨੇ, ਵੀ ਉਹਨਾਂ ਨੂੰ ਵੀ ਐਮਐਸਪੀ ਮਿਲੇ, ਸਾਨੂੰ ਵੀ ਮਿਲੇ, ਕਿਉਂਕਿ ਅਸੀਂ ਝੋਨਾ ਛੱਡੀਏ, ਉਹਨਾਂ ਕੋਲੇ ਪਾਣੀ ਹੈਗਾ, ਉਹ ਝੋਨਾ ਕਰ ਲੈਣਗੇ, ਸਾਨੂੰ ਦੂਜੀਆਂ ਫਸਲਾਂ ਤੇ ਐਮਐਸਪੀ।
ਅੱਜ ਵੀ ਹੂੰ ਅੱਜ ਕੋਈ ਆਸ ਲੱਗਦੀ ਕੋਈ ਰਿਜ਼ਲਟ ਆਊਗਾ ਹੱਕ 'ਚ ਕਿਸਾਨਾਂ ਦੇ?
ਸਾਨੂੰ ਤਾਂ ਇਹ ਲੱਗਦਾ ਵੀ ਪੋਜ਼ੀਟਿਵ ਅਸਰ ਆਉਣਾ ਚਾਹੀਦਾ ਜੀ ਇਹਦਾ।
ਨਤੀਜਾ? ਹੂੰ ਹੂੰ
ਹਾਂ, ਆਸਵੰਦ ਆ, ਪਰ ਦੇਣਾ ਤਾਂ ਸਰਕਾਰਾਂ ਨੇ ਹੈ ਨਾ ਜੀ, ਸਾਡਾ ਫਰਜ਼ ਹੈ ਮੰਗਣਾ।
ਹੂੰ ਹੂੰ
ਕਿਸਾਨ ਦਿਨ ਪਰ ਦਿਨ ਨਿਘਰਦਾ ਜਾ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ ਤੇ ਕਾਰਪੋਰੇਟ ਸਰਕਾਰਾਂ ਦੀ ਕਠਪੁਤਲੀ ਬਣ ਕੇ ਚੱਲ ਰਿਹਾ।
ਹੂੰ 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 ਬਿਲਕੁਲ।
ਇਸ ਕਰਕੇ ਇਹਦਾ ਮਤਲਬ ਸਾਨੂੰ ਆਸ ਹੈ।
ਸੋ ਕਿਸਾਨਾਂ ਦੀ ਤੁਸੀਂ ਗੱਲਬਾਤ ਸੁਣੀ ਹੈ ਤੇ ਕਿਸਾਨ ਇਸੇ ਹੀ ਆਪਾਂ ਕਹੀਏ ਇੱਕ ਨਾਅਰੇ ਤੇ ਕਾਇਮ ਖੜੇ ਨੇ ਕਿ ਸਾਡੇ ਹੱਕ ਇੱਥੇ ਰੱਖ। ਉਸ ਤੇ ਲਗਾਤਾਰ ਆਪਾਂ ਕਹੀਏ ਭਾਵੇਂ ਕਿਸਾਨੀ ਅੰਦੋਲਨ ਵਨ ਦੀਆਂ ਚਾਰ ਬੈਠਕਾਂ ਕਹੋ, ਕਿਸਾਨੀ ਅੰਦੋਲਨ ਟੂ ਦੀ ਇਹ ਦੂਜੀ ਬੈਠਕ ਹੈ, ਕੁੱਲ ਛੇ ਬੈਠਕਾਂ ਦਾ ਨਤੀਜਾ ਭਾਵੇਂ ਕੁਝ ਨਹੀਂ, ਪਰ ਕਹਿੰਦੇ ਹਰ ਵਾਰ ਅਸੀਂ ਆਸ ਲੈ ਕੇ ਆਉਂਦੇ ਹਾਂ ਕਿ ਸਰਕਾਰ ਜ਼ਰੂਰ ਸਾਡੀ ਸੁਣਵਾਈ ਕਰਨਗੀ। ਤੇ ਕਿਸਾਨ ਆਗੂ ਵੀ ਜੇ ਕਹਿ ਰਹੇ ਨੇ ਕਿ ਦਿੱਲੀ ਕੂਚ ਵੱਲ ਵੀ ਪ੍ਰੋਗਰਾਮ ਸਾਡੇ ਜਾਣ ਵਾਲੇ ਭਵਿੱਖ 'ਚ ਬਣਦੇ ਨੇ, ਤਾਂ ਸਾਰਾ ਜਿਹੜਾ ਦਾਰੋਮਦਾਰ ਆ ਉਹ ਕੇਂਦਰ ਸਰਕਾਰ ਦੇ ਜਵਾਬ ਤੇ ਟਿਕਿਆ ਹੋਇਆ। ਅੱਜ ਕੀ ਜਵਾਬ ਆਉਂਦਾ, ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਵੀਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ। ਸੋ ਲਗਾਤਾਰ ਨੱਬੇ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਹੈਗੇ ਨੇ। ਜਦੋਂ ਚੌਦਾਂ ਫਰਵਰੀ ਨੂੰ ਮੀਟਿੰਗ ਹੁੰਦੀ ਹੈ ਤਾਂ ਮੀਟਿੰਗ ਵਾਲੇ ਦਿਨ ਸਰਵਣ ਪੰਧੇਰ ਕਹਿ ਦਿੰਦੇ ਨੇ ਜੇ ਕੋਈ ਹੱਲ ਨਾ ਨਿਕਲਿਆ ਦਿੱਲੀ ਕੂਚ ਕਰਾਂਗੇ। ਅੱਜ ਵੀ ਉਹ ਕਹਿ ਚੁੱਕੇ ਨੇ ਜੇ ਕੋਈ ਹੱਲ ਨਾ ਨਿਕਲਿਆ ਤਾਂ ਛੱਬੀ ਤਰੀਕ ਨੂੰ ਦਿੱਲੀ ਕੂਚ ਕਰਾਂਗੇ। ਪਹਿਲਾਂ ਵੀ ਕਹਿ ਤਾ ਸੀ ਚੌਦਾਂ ਤਰੀਕ ਨੂੰ ਪੰਧੇਰ ਉਹਨਾਂ ਨੇ ਕਿ ਜੇ ਹੱਲ ਨਾ ਨਿਕਲਿਆ ਦਿੱਲੀ ਕੂਚ ਕਰਾਂਗੇ। ਅੱਜ ਵੀ ਕਹਿ ਚੁੱਕੇ ਨੇ ਹੱਲ ਨਾ ਨਿਕਲਿਆ ਦਿੱਲੀ ਕੂਚ ਕਰਾਂਗੇ ਛੱਬੀ ਤਰੀਕ ਨੂੰ। ਕਿਤੇ ਤੁਹਾਡੇ ਆਪਸ ਦੇ ਵਿੱਚ ਜਿਹੜੇ S K M political, S K M non political, ਇਹ ਜਿਹੜੀ ਪਾਟੋ ਧਾੜ ਹੋਈ ਪਈ ਹੈ, ਇਸੇ ਦਾ ਲਾਭ ਤਾਂ ਨਹੀਂ ਚੱਕ ਰਹੀ ਸਰਕਾਰ?
ਨਹੀਂ ਜੀ, ਜਿਹੜੀ ਐਸਕੇਐਮ ਔਰ ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਕੋਈ ਪਾਟੋ ਧਾੜ ਨਹੀਂ ਹੈ ਇਹਦੇ ਵਿੱਚ, ਕਿਉਂਕਿ ਜਿਹੜੇ ਆਲਰੇਡੀ ਪਹਿਲਾਂ ਦੇ ਦਿੱਤੇ ਹੋਏ ਪ੍ਰੋਗਰਾਮ ਨੇਗੇ, ਮੋਰਚਾ ਸ਼ੁਰੂ ਹੋਣ ਤੋਂ ਮਤਲਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਦੋਂ ਦੋ ਪ੍ਰੋਗਰਾਮ ਦਿੱਤੇ ਹੋਏ ਸੀ। ਸ਼ੰਭੂ ਬਾਰਡਰ ਤੋਂ ਦਿੱਤਾ ਹੋਇਆ ਸੀਗਾ ਦਿੱਲੀ ਕੂਚ ਦਾ, ਔਰ ਜਿਹੜਾ ਟਿਕਰੂ ਬਾਰਡਰ ਤੋਂ ਦਿੱਤਾ ਹੋਇਆ ਸੀਗਾ ਮਰਨ ਵਰਤ ਦਾ।
ਹੂੰ
ਉਹ ਪ੍ਰੋਗਰਾਮ ਪੈਰਲਲ ਚੱਲੀ ਜਾ ਰਹੇ ਨੇ ਜੀ। ਜਿਵੇਂ ਜਿਵੇਂ ਵੀ ਆਪਸ ਵਿੱਚ ਦੀ ਜਥੇਬੰਦੀਆਂ ਦੀ ਦੋਵਾਂ ਦੇ ਫੋਰਮਾਂ ਦਾ ਤਾਲਮੇਲ ਹੁੰਦਾ, ਜਿਵੇਂ ਪ੍ਰੋਗਰਾਮ ਦਿੱਤਾ ਜਾਂਦਾ ਦੋਵਾਂ ਦੇ।
ਚੌਦਾਂ ਨੂੰ ਕਹਤੇ ਅਸੀਂ ਪੰਧੇਰ ਉਹਨਾਂ ਦਿੱਲੀ ਕੂਚ ਕਰਾਂਗੇ, ਹੱਲ ਨਾ ਨਿਕਲਿਆ, ਫਿਰ ਦਿੱਲੀ ਕਿਉਂ ਨਹੀਂ ਗਏ?
ਦਿੱਲੀ ਤਾਂ ਹੀ ਫਿਰ ਆ ਮੀਟਿੰਗਾਂ ਚੱਲੀ ਜਾਂਦੀਆਂ ਨੇ। ਦੇਖੋ ਪਿਛਲੀ ਮੀਟਿੰਗ ਹੋਈ ਹੈ, ਚੌਦਾਂ ਦੀ ਵੀ ਮੀਟਿੰਗ ਸੀਗੀ ਨਾ, ਮੀਟਿੰਗ ਦੇ ਦੌਰਾਨ ਕੋਈ ਨਹੀਂ ਨਿਕਲਿਆ ਸਿੱਟਾ, ਔਰ ਦੁਬਾਰਾ ਮੀਟਿੰਗ ਆ ਗਈ ਆ।
ਹੂੰ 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 ਅੱਜ ਵੀ ਇਹਨਾਂ ਨੇ ਕਹਿ ਵੀ ਅੱਜ ਕੋਈ ਹੱਲ ਨਾ ਨਿਕਲਿਆ ਛੱਬੀ ਨੂੰ ਦਿੱਲੀ ਜਾਵਾਂਗੇ।
ਇਹਦਾ ਫਿਰ ਉਹ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਜੀ, ਜਿਵੇਂ ਪ੍ਰੋਗਰਾਮ ਦਿੱਤਾ ਹੋਇਆ ਕਰਨਗੇ, ਲੇਕਿਨ ਨਾਲ ਦੀ ਨਾਲ ਜੇ ਉਹ ਹੈ ਦੂਸਰਾ ਹੈਗਾ ਜਿਹੜਾ ਦੋਵੇਂ ਫੋਰਮਾਂ ਵੱਲੋਂ ਤੀਜਾ ਜੋ ਫੋਰਮ ਹੈਗਾ, ਜਿਹੜਾ ਤੀਜਾ ਫੋਰਮ ਹੈ ਕਿਸਾਨ ਮਜ਼ਦੂਰ ਮੋਰਚਾ ਵਾਲਾ, ਉਹਨਾਂ ਨੂੰ ਵੀ ਨਾਲ ਚਿੱਠੀ ਦਿੱਤੀ ਪਈ ਆ, ਹੈ ਨਾ।
ਹੂੰ ਹੂੰ ਹੂੰ
ਹੋ ਸਕਦਾ ਵੀ ਜਿਹੜਾ ਛੱਬੀ ਵਾਲਾ ਪ੍ਰੋਗਰਾਮ ਆ ਉਹਨਾਂ ਦੀ ਮੀਟਿੰਗ ਅਟੈਂਡ ਕਰਨ ਵਾਸਤੇ ਨਾ ਹੋਵੇ।
ਹੂੰ
ਪ੍ਰੋਗਰਾਮ ਦੇਖੋ ਦੇਣਾ ਵੀ ਬਣ ਜਾਂਦਾ ਹੈਗਾ ਔਰ ਉਹਨੂੰ ਟਾਲਣਾ ਵੀ ਕੋਈ ਜਥੇਬੰਦੀਆਂ ਦੇ ਆਪਸ ਵਿੱਚ ਦੀ ਜੋ ਤਾਲਮੇਲ ਦੇ ਕਾਰਨ ਟਾਲ ਸਕਦਾ।
ਲੱਗਦਾ ਨਹੀਂ ਹੈ ਕਿ ਜਿੰਨਾ ਕੁ ਵਿਰੋਧ ਜਾਰੀ ਸੀ ਲਗਾਤਾਰ ਹੈਟ੍ਰਿਕ ਹੋ ਗਈ ਕੇਂਦਰ ਸਰਕਾਰ ਦੀ ਜਾਂ ਭਾਜਪਾ ਦੀ ਜਾਂ ਮੋਦੀ ਤੇ, ਉਹਨਾਂ ਨੂੰ ਲੱਗਦਾ ਕਿ ਸਾਨੂੰ ਤੀਜੀ ਵਾਰ ਵੀ ਇੰਨੇ ਵਿਰੋਧ ਦੇ ਬਾਵਜੂਦ ਜੇ ਚੁਣ ਲਿਆ ਗਿਆ ਕਿਸਾਨਾਂ ਦਾ, ਪੂਰੇ ਦੇਸ਼ 'ਚ ਹੀ ਵਿਰੋਧ ਕਰ ਰਹੇ ਸੀ ਕਿਸਾਨ ਉਹਦਾ, ਤੇ ਉਹਨਾਂ ਨੂੰ ਲੱਗਦਾ ਵੀ ਹੁਣ ਸਾਡੇ ਲਈ ਕਿਸਾਨ ਕੋਈ ਮਾਇਨੇ ਨਹੀਂ ਰੱਖਦੇ, ਤਾਂ ਹੀ ਅੱਧਾ ਦਰਜਨ ਅੱਜ ਮੀਟਿੰਗਾਂ, ਛੇਵੀਂ ਮੀਟਿੰਗ ਹੋ ਰਹੀ ਹੈ। ਪਿਛਲੇ ਇੱਕ ਸਾਲ ਤੋਂ ਵੱਧ ਸਮੇਂ 'ਚ ਛੇ ਮੀਟਿੰਗਾਂ ਇੱਥੇ ਹੀ ਲਗਾਤਾਰ ਹੋ ਚੁੱਕੀਆਂ ਨੇ, ਨਤੀਜਾ ਹਰੇਕ ਦਾ ਜ਼ੀਰੋ ਹੈ।
ਜੋ ਪਹਿਲੇ ਦੀਆਂ ਸੀ, ਵੈਸੇ ਇਹ ਤਾਂ ਦੂਜੀ ਮੀਟਿੰਗ ਹੀ ਹੈ,
ਨਹੀਂ, ਪਿਛਲੇ ਇੱਕ ਸਾਲ ਤੋਂ ਛੇ ਮੀਟਿੰਗਾਂ ਜਿਹੜੀਆਂ
ਪਹਿਲਾਂ ਹੋਈਆਂ ਸੀ, ਪਰ ਅੰਦੋਲਨ ਦੋ ਦੀਆਂ ਦੂਜੀ ਮੀਟਿੰਗ ਹੀ ਹੈ। ਮੀਟਿੰਗਾਂ ਤਾਂ ਹੁੰਦੀਆਂ ਹੈ।
ਮਕਸਦ ਤਾਂ ਸਭ ਦਾ ਇੱਕੋ ਹੀ ਹੈ, ਮਕਸਦ ਤਾਂ
ਮਕਸਦ ਇੱਕ ਹੈ, ਮਕਸਦ ਇੱਕ ਹੈ, ਪਰ ਸਾਡਾ ਜੋ ਨਿਸ਼ਾਨਾ ਹੈ, ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਚਾਹੇ ਕਿਸਾਨ ਮਜ਼ਦੂਰ ਮੋਰਚਾ ਹੈ, ਸਾਡਾ ਨਿਸ਼ਾਨਾ ਇੱਕ ਹੈ, ਦੁਸ਼ਮਣ ਇੱਕ ਹੈ, ਮੰਗਾਂ ਇੱਕ ਨੇ।
ਤੇ ਉਹੀ ਗੱਲ ਹੈ ਨਾ, ਪਿਛਲੇ ਚਾਰ ਘੰਟੇ ਵੀ ਜਦੋਂ ਪਿਛਲੇ ਘੰਟੇ ਚੌਦਾਂ ਫਰਵਰੀ ਚਾਰ ਘੰਟੇ ਮੀਟਿੰਗ ਚੱਲਦੀ ਹੈ, ਇੱਕ ਦਰਜਨ ਮੁੱਖ ਤੌਰ ਤੇ ਮੰਗਾਂ ਨੇ, ਇੱਕੋ ਮੰਗ ਹੁੰਦੀ ਹੈ ਐਮਐਸਪੀ, ਉਸ ਤੇ ਹੀ ਚਰਚਾ ਹੁੰਦੀ ਹੈ ਤੇ ਮੁੜ ਕੇ ਫਿਰ ਆਪਾਂ ਕਹੀਏ ਮੰਤਰੀ ਵੀ ਤੇ ਕਿਸਾਨ ਵੀ ਪ੍ਰਸ਼ਾਦੇ ਖਾ ਕੇ ਮੁੜ ਆਉਂਦੇ ਨੇ, ਰਿਜ਼ਲਟ ਉਹਦਾ ਵੀ ਕੁਝ ਨਹੀਂ।
ਨਹੀਂ ਨਹੀਂ, ਰਿਜ਼ਲਟ ਤਾਂ ਸਾਨੂੰ ਸਰਕਾਰ ਨੇ ਦੇਣਾ ਨਾ, ਅਸੀਂ ਤਾਂ ਮੰਗਣ ਵਾਲੇ ਆ, ਦੇਣਾ ਸਰਕਾਰ ਨੇ।
ਤਰੀਕ ਫਿਰ ਲੈ ਕੇ ਆ ਜਾਂਦੇ ਹੋ, ਕਿਉਂਕਿ ਇਹ ਇਹ ਉਹ ਸਵਾਲ ਨੇ ਜਿਹੜੇ ਤੁਹਾਡੇ ਕਿਸਾਨ ਆਗੂ ਹੀ ਪੁੱਛ ਰਹੇ ਨੇ ਵੀ ਤੁਸੀਂ ਵੀ ਤਰੀਕਾਂ ਲੈ ਕੇ ਮੁੜ ਆਉਂਦੇ ਹੋ, ਫਿਰ ਤੁਸੀਂ ਕੜੇ ਕਿਹੜੇ ਹੋ ਕੇ ਅੰਦਰ ਕਿਉਂ ਨਹੀਂ ਬੈਠਦੇ ਫਿਰ ਕਰੜੇ ਹੋ ਕੇ?
ਨਹੀਂ ਨਹੀਂ, ਤਰੀਕ ਐਡੀਟੇਸ਼ਨ ਤੇ ਬੈਠੀ ਅਸੀਂ, ਐਡੀਟੇਸ਼ਨ ਤਾਂ ਬੈਠੀ ਹੈ ਨਾ, ਚਾਹੇ ਇੱਥੇ ਰੱਖ ਲਈ ਚਾਹੇ ਖਰੌੜੀ ਤੇ ਬੈਠੀ।
ਇੱਥੇ ਠੋਕ ਕੇ ਗੱਲ ਕਰੋ, ਇੱਥੇ ਇੱਥੇ ਨਹੀਂ ਕਹਿੰਦੇ ਠੋਕ ਕੇ ਗੱਲ ਕਰਦੇ।
ਐਡੀਟੇਸ਼ਨ ਤੇ ਬੈਠੇ ਉਹ ਉਹ ਸਾਡੇ ਆਗੂ ਸਾਹਿਬਾਨ ਇਸ ਗੱਲ ਲਈ ਚਿੰਤਤ ਹੈ, ਉਹ ਸਾਡੇ ਤੋਂ ਜ਼ਿਆਦਾ ਕੁਝ ਜਾਣਕਾਰ ਹੈ, ਉਹ ਸਾਰੇ ਫੈਸਲੇ ਲੈਣਗੇ।
ਲੱਗਦਾ ਨਹੀਂ ਕਿ ਡੱਲੇਵਾਲ ਦੀ ਸਿਹਤ ਦੀ ਵੀ ਸਰਕਾਰ ਪਰਵਾਹ ਨਹੀਂ ਕਰ ਰਹੀ? ਨੱਬੇ ਦਿਨ ਦਿਨ ਅੱਗੇ ਵੱਧਦੇ ਜਾ
ਹੋਈ ਬੈਠੀ ਹੈ ਜੀ ਤਾਂ ਜ਼ਰੂਰ।
ਨਹੀਂ, ਸਰਕਾਰ ਪਰਵਾਹ ਨਹੀਂ ਕਰ ਰਹੀ,
ਬੇਪਰਵਾਹ ਹੈਗੀ। ਅੱਜ ਨੂੰ ਨੱਬੇ ਦਿਨ ਹੋ ਗਏ, ਕੁਛ ਖਾਦਾ ਨਹੀਂ ਪੀਤਾ ਨਹੀਂ, ਇਕੱਲੇ ਪਾਣੀ ਤੇ ਨਿਰਮਿਤ ਹੈ।
ਫਿਰ ਤੁਹਾਡੀ ਸਾਰ ਨਹੀਂ ਲੈ ਰਹੀ ਸਰਕਾਰ, ਆਪਾਂ ਵੀ ਇਹੀ
ਕਹਿ ਲੈ ਰਹੀ ਜੀ ਆਪਦੀ
ਸਰਕਾਰ ਤੋਂ ਆਸਥਾ ਹੁੰਦੀ ਆ, ਪਰ ਜਿਹੜੀ ਕਿਸਾਨਾਂ ਨੂੰ ਆ, ਕਿਸਾਨਾਂ ਨੂੰ ਪੈਂਹਠ ਛਿਆਹਠ ਤੋਂ ਲੈ ਕੇ ਕਿਸਾਨ ਸਰਕਾਰਾਂ ਨੇ ਨਿਰਾਸ਼ਤਾ ਹੀ ਪੱਲੇ ਪਾਈ ਆ, ਸਰਕਾਰ ਚਾਹੇ ਕੋਈ ਆ, ਕਿਉਂਕਿ ਜੇ ਆਪਾਂ ਸਾਰਾ ਦੇਖਿਆ ਜਾਵੇ, ਹਰੇਕ ਚੀਜ਼ ਦਾ ਕੱਢੀਏ, ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਲਈਏ, ਸਰਕਾਰ ਨੇ ਆਪ ਬੋਲੀ ਵੀ ਗੱਲ ਹੈ, ਚੀਫ ਮਿਨਿਸਟਰ ਸਾਹਿਬ ਜਿਹੜੇ ਆਪਣੇ ਹੈਗੇ ਆ ਮੁੱਖ ਪ੍ਰਧਾਨ ਮੰਤਰੀ ਸਾਹਿਬ, ਇਹ ਜਦੋਂ ਗੁਜਰਾਤ ਦੇ ਚੀਫ ਮਿਨਿਸਟਰ ਹੁੰਦੇ ਸੀ, ਆਪ ਕਮੇਟੀ ਦੇ ਤੁਹਾਨੂੰ ਪਤਾ ਇਹ ਸੀਗੇ ਚੇਅਰਮੈਨ ਸੀਗੇ, ਆਪਦੀਆਂ ਇਹਨਾਂ ਦੀਆਂ ਕਈਆਂ ਹੋਈਆਂ ਗੱਲਾਂ ਨੇ, ਕਿਉਂਕਿ ਇਹ ਸਰਕਾਰਾਂ ਅੱਖਾਂ ਫੇਰ ਜਾਂਦੀਆਂ, ਜਦੋਂ ਕੁਰਸੀਆਂ ਤੇ ਬਹਿ ਜਾਂਦੀਆਂ ਉਦੋਂ ਅੱਖਾਂ ਫੇਰ ਜਾਂਦੀਆਂ, ਸਰਕਾਰ ਤੋਂ ਬਾਹਰ ਹੁੰਦੇ ਆ ਉਦੋਂ ਉਹਨਾਂ ਦੇ ਚਿਹਰੇ ਹੋਰ।
ਕੇਂਦਰ ਇਸ ਕਰਕੇ ਨਹੀਂ ਤੁਹਾਨੂੰ ਬੇਪਰਵਾਹ ਲੱਗਦਾ ਯਾਰ, ਕਿਸਾਨਾਂ ਦੀ ਜਥੇਬੰਦੀਆਂ ਹੀ ਬਹੁਤ ਹੈਗੀਆਂ, ਕੋਈ ਸਭ ਆਪਣੀ ਡਫਲੀ ਆਪਣਾ ਰਾਗ ਵਜਾ ਰਹੇ ਨੇ, ਇਸ ਚੀਜ਼ ਦਾ ਲਾਭ ਚੱਕੋ, ਆਓ ਬੈਠਕ ਕਰ ਲਓ, ਨਤੀਜਾ ਕੋਈ ਨਿਕਲਣਾ ਚਲੇ ਜਾਓ, ਫਿਰ ਤਰੀਕ ਦੇ ਦਿਓ, ਫਿਰ ਆਓ, ਫਿਰ ਤਰੀਕ ਦੇ ਦਿਓ। ਸਰਕਾਰ ਵੀ ਤੁਹਾਨੂੰ ਇੰਨੀ ਬੇਪਰਵਾਹ ਲੱਗ ਰਹੀ ਹੈ ਪੂਰੀ।
ਕਿਸਾਨਾਂ ਦੀ ਨਾ ਜੀ ਕੀ ਹੈ, ਜਿਹੜੀ ਸਰਕਾਰ ਸਮਝੀ ਬੈਠੀ ਹੈ, ਕਿਸਾਨ ਜਿਹੜਾ ਹੈਗਾ ਗਰੀਬ ਵਰਗ ਕਮਜ਼ੋਰ ਵਰਗ ਹੋ ਗਿਆ, ਸਰਕਾਰ ਇਹਨੂੰ ਲਤੜਨਾ ਕੁਚਲਣਾ ਚਾਹੁੰਦੀ ਆ। ਜਥੇਬੰਦੀਆਂ ਹੈ, ਹੋਰ ਵੀ ਤਾਂ ਵਰਗ ਹੈਗੇ ਨੇ ਨਾ, ਕਿਉਂਕਿ ਉਹ ਸੰਘਰਸ਼ੀ ਲੋਕ ਜੋ ਜਿਹੜੇ ਲੋਕ ਨੇ ਕੁਛ ਨਾ ਕੁਛ ਉਹ ਪਾਵਰਫੁੱਲ ਨੇ, ਕੁਛ ਪੈਸਾ ਉਹਨਾਂ ਕੋਲੇ, ਉਹਨਾਂ ਦੀ ਟਾਈਮ ਨਾਲ ਪੈਨਸ਼ਨ ਤਨਖਾਹ ਕੋਈ ਹੋਰ ਹੈ, ਕੋਈ ਕੰਪਨੀਆਂ 'ਚ ਆ, ਕੋਈ ਹੋਰ ਹੈ। ਇਹ ਜਿਹੜੇ ਕਿਸਾਨ ਆ, ਯੂਪੀ ਐਮਪੀ ਦੇ ਕਿਸਾਨ ਨੇ, ਸਾਡੇ ਪੰਜਾਬ ਦੇ ਵਿੱਚ ਸਿਰਫ ਦੋ ਚੀਜ਼ਾਂ ਤੇ ਐਮਐਸਪੀ ਆ, ਕਣਕ ਤੇ ਝੋਨੇ ਤੇ, ਉਹਦੇ ਨਾਲ ਹੁਣ ਤੱਕ ਜੋ ਪੰਜਾਬ ਆ ਖੁਸ਼ਹਾਲ ਰਿਹਾ ਐਮਐਸਪੀ ਕਾਰਨ। ਜਿਹੜੀ ਹੁਣ ਐਮਐਸਪੀ ਅਸੀਂ ਮੰਗ ਰਹੇ ਹਾਂ ਤੇਈ ਫਸਲਾਂ ਤੇ, ਕਿਉਂਕਿ ਜਿਹੜਾ ਝੋਨਾ ਔਰ ਕਣਕ ਹੈ, ਪੰਜਾਬ ਤੋਂ ਝੋਨਾ ਬੱਸ ਤੋਂ ਬਾਹਰ ਹੋ ਗਿਆ ਪੈਦਾ ਕਰਨਾ, ਇਸ ਲਈ ਸਾਨੂੰ ਦਿਸ ਰਿਹਾ ਵੀ ਪੰਜਾਬ ਦਾ ਮਰਨਾ ਦੂਜੀਆਂ
ਕਿਸਾਨਾਂ ਲਈ ਲਾਭਕਾਰੀ ਫਸਲਾਂ ਨਹੀਂ ਰਹੀਆਂ ਹੁਣ, ਲਾਹੇਵੰਦ ਫਸਲਾਂ
ਲਾਹੇਵੰਦ ਨਹੀਂ ਰਹੀਆਂ, ਕਿਉਂਕਿ ਸਾਨੂੰ ਇਹ ਲੱਗ ਰਿਹਾ ਵੀ ਦੂਸਰੀਆਂ ਸਟੇਟਾਂ ਦੀ ਤਰ੍ਹਾਂ ਪੰਜਾਬ ਦਾ ਵੀ ਉਹੀ ਹਾਲ ਹੋਣਾ, ਕਿਉਂਕਿ ਉੱਥੇ ਐਮਐਸਪੀ ਨਹੀਂ। ਅਸੀਂ ਦੇਖਦੇ ਹਾਂ ਵੀ ਜਿਹੜੇ ਸਾਡੇ ਕਿਸਾਨ ਭਰਾ ਨੇ ਉੱਥੇ ਬੈਠੇ ਨੇ, ਐਮਐਸਪੀ ਤੋਂ ਬਿਨਾਂ ਮਰ ਰਹੇ ਨੇ, ਇੰਨੀਆਂ ਤੰਗੀਆਂ ਨਾ ਕਰ ਰਹੇ ਨੇ, ਵੀ ਉਹਨਾਂ ਨੂੰ ਵੀ ਐਮਐਸਪੀ ਮਿਲੇ, ਸਾਨੂੰ ਵੀ ਮਿਲੇ, ਕਿਉਂਕਿ ਅਸੀਂ ਝੋਨਾ ਛੱਡ ਗਏ, ਉਹਨਾਂ ਕੋਲੇ ਪਾਣੀ ਹੈਗਾ, ਉਹ ਝੋਨਾ ਕਰ ਲੈਣਗੇ, ਸਾਨੂੰ ਦੂਜੀਆਂ ਫਸਲਾਂ ਤੇ।
ਅੱਜ ਕੋਈ ਆਸ ਲੱਗਦੀ ਕੋਈ ਰਿਜ਼ਲਟ ਆਊਗਾ ਹੱਕ 'ਚ ਕਿਸਾਨਾਂ ਦੇ?
ਸਾਨੂੰ ਤਾਂ ਇਹ ਲੱਗਦਾ ਕਿ ਪੋਜ਼ਿਟਿਵ ਅਸਰ ਆਉਣਾ ਚਾਹੀਦਾ ਜੀ, ਹਾਂ ਆਸ ਬੰਦਾ ਪਰ ਦੇਣਾ ਤਾਂ ਸਰਕਾਰਾਂ ਨੇ ਹੈ ਨਾ ਜੀ, ਸਾਡਾ ਫਰਜ਼ ਹੈ ਮੰਗਣਾ। ਕਿਸਾਨ ਦਿਨ ਪਰ ਦਿਨ ਨਿਗਰਦਾ ਜਾ ਰਿਹਾ ਹੈ, ਗਰੀਬ ਹੋਰ ਗਰੀਬ ਹੋ ਰਿਹਾ ਹੈ ਤੇ ਕਾਰਪੋਰੇਟ ਸਰਕਾਰਾਂ ਦੀ ਕਠਪੁਤਲੀ ਬਣ ਕੇ ਚੱਲ ਰਿਹਾ ਹੈ। ਇਸ ਕਰਕੇ ਇਹਦਾ ਮਤਲਬ ਸਾਨੂੰ ਆਸ ਹੈ।
ਬਿਲਕੁਲ। ਸੋ ਕਿਸਾਨਾਂ ਦੀ ਤੁਸੀਂ ਗੱਲਬਾਤ ਸੁਣੀ ਹੈ ਤੇ ਕਿਸਾਨ ਇਸੇ ਹੀ ਆਪਾਂ ਕਹੀਏ ਇੱਕ ਨਾਅਰੇ ਤੇ ਕਾਇਮ ਖੜੇ ਨੇ ਕਿ ਸਾਡੇ ਹੱਕ ਇੱਥੇ ਰੱਖ। ਉਸ ਤੇ ਲਗਾਤਾਰ ਆਪਾਂ ਕਹੀਏ ਭਾਵੇਂ ਕਿਸਾਨੀ ਅੰਦੋਲਨ ਵਨ ਦੀਆਂ ਚਾਰ ਬੈਠਕਾਂ ਕਹੋ, ਕਿਸਾਨੀ ਅੰਦੋਲਨ ਟੂ ਦੀ ਇਹ ਦੂਜੀ ਬੈਠਕ ਹੈ, ਕੁੱਲ ਛੇ ਬੈਠਕਾਂ ਦਾ ਨਤੀਜਾ ਭਾਵੇਂ ਕੁਝ ਨਹੀਂ, ਪਰ ਕਹਿੰਦੇ ਹਰ ਵਾਰ ਅਸੀਂ ਆਸ ਲੈ ਕੇ ਆਉਂਦੇ ਹਾਂ ਕਿ ਸਰਕਾਰ ਜ਼ਰੂਰ ਸਾਡੀ ਸੁਣਵਾਈ ਕਰਨਗੀ। ਤੇ ਕਿਸਾਨ ਆਗੂ ਵੀ ਜੇ ਕਹਿ ਰਹੇ ਨੇ ਕਿ ਦਿੱਲੀ ਕੂਚ ਵੱਲ ਵੀ ਪ੍ਰੋਗਰਾਮ ਸਾਡੇ ਜਾਣ ਵਾਲੇ ਭਵਿੱਖ 'ਚ ਬਣਦੇ ਨੇ, ਤਾਂ ਸਾਰਾ ਜਿਹੜਾ ਦਾਰੋ ਮਦਾਰ ਆ ਉਹ ਕੇਂਦਰ ਸਰਕਾਰ ਦੇ ਜਵਾਬ ਤੇ ਟਿਕਿਆ ਹੋਇਆ। ਅੱਜ ਕੀ ਜਵਾਬ ਆਉਂਦਾ, ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਵੀਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ। ਸੋ ਲਗਾਤਾਰ ਨੱਬੇ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਹੈਗੇ ਨੇ। ਜਦੋਂ ਚੌਦਾਂ ਫਰਵਰੀ ਨੂੰ ਮੀਟਿੰਗ ਹੁੰਦੀ ਹੈ ਤਾਂ ਮੀਟਿੰਗ ਵਾਲੇ ਦਿਨ ਸਰਵਣ ਪੰਧੇਰ ਕਹਿ ਦਿੰਦੇ ਨੇ ਜੇ ਕੋਈ ਹੱਲ ਨਾ ਨਿਕਲਿਆ ਦਿੱਲੀ ਕੂਚ ਕਰਾਂਗੇ। ਅੱਜ ਵੀ ਉਹ ਕਹਿ ਚੁੱਕੇ ਨੇ ਜੇ ਕੋਈ ਹੱਲ ਨਾ ਨਿਕਲਿਆ ਤਾਂ ਛੱਬੀ ਤਰੀਕ ਨੂੰ ਦਿੱਲੀ ਕੂਚ ਕਰਾਂਗੇ। ਪਹਿਲਾਂ ਵੀ ਕਹਿ ਤਾ ਸੀ ਚੌਦਾਂ ਤਰੀਕ ਨੂੰ ਪੰਧੇਰ ਉਹਨਾਂ ਨੇ ਕਿ ਜੇ ਹੱਲ ਨਾ ਨਿਕਲਿਆ ਦਿੱਲੀ ਕੂਚ ਕਰਾਂਗੇ। ਅੱਜ ਵੀ ਕਹਿ ਚੁੱਕੇ ਨੇ ਹੱਲ ਨਾ ਨਿਕਲਿਆ ਦਿੱਲੀ ਕੂਚ ਕਰਾਂਗੇ ਛੱਬੀ ਤਰੀਕ ਨੂੰ। ਕਿਤੇ ਤੁਹਾਡੇ ਆਪਸ ਦੇ ਵਿੱਚ ਜਿਹੜੇ S K M political, S K M non political, ਇਹ ਜਿਹੜੀ ਪਾਟੋ ਧਾੜ ਹੋਈ ਪਈ ਹੈ, ਇਸੇ ਦਾ ਲਾਭ ਤਾਂ ਨਹੀਂ ਚੱਕ ਰਹੀ ਸਰਕਾਰ?
ਨਹੀਂ ਜੀ, ਜਿਹੜੀ ਐਸਕੇਐਮ ਔਰ ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਕੋਈ ਪਾਟੋ ਧਾੜ ਨਹੀਂ ਹੈ ਇਹਦੇ ਵਿੱਚ, ਕਿਉਂਕਿ ਜਿਹੜੇ ਆਲਰੇਡੀ ਪਹਿਲਾਂ ਦੇ ਦਿੱਤੇ ਹੋਏ ਪ੍ਰੋਗਰਾਮ ਨੇਗੇ, ਮੋਰਚਾ ਸ਼ੁਰੂ ਹੋਣ ਤੋਂ ਮਤਲਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਦੋਂ ਦੋ ਪ੍ਰੋਗਰਾਮ ਦਿੱਤੇ ਹੋਏ ਸੀ। ਸ਼ੰਭੂ ਬਾਰਡਰ ਤੋਂ ਦਿੱਤਾ ਹੋਇਆ ਸੀਗਾ ਦਿੱਲੀ ਕੂਚ ਦਾ, ਔਰ ਜਿਹੜਾ ਟਿਕਰੂ ਬਾਰਡਰ ਤੋਂ ਦਿੱਤਾ ਹੋਇਆ ਸੀਗਾ ਮਰਨ ਵਰਤ ਦਾ। ਉਹ ਪ੍ਰੋਗਰਾਮ ਪੈਰਲਲ ਚੱਲੀ ਜਾ ਰਹੇ ਨੇ ਜੀ। ਜਿਵੇਂ ਜਿਵੇਂ ਵੀ ਆਪਸ ਵਿੱਚ ਦੀ ਜਥੇਬੰਦੀਆਂ ਦੀ ਦੋਵਾਂ ਦੇ ਫੋਰਮਾਂ ਦਾ ਤਾਲਮੇਲ ਹੁੰਦਾ, ਜਿਵੇਂ ਪ੍ਰੋਗਰਾਮ ਦਿੱਤਾ ਜਾਂਦਾ ਦੋਵਾਂ ਦੇ।
ਚੌਦਾਂ ਨੂੰ ਕਹਤੇ ਸੀ ਪੰਧੇਰ ਉਹਨਾਂ ਦਿੱਲੀ ਕੂਚ ਕਰਾਂਗੇ, ਹੱਲ ਨਾ ਨਿਕਲਿਆ, ਫਿਰ ਦਿੱਲੀ ਕਿਉਂ ਨਹੀਂ ਗਏ?
ਦਿੱਲੀ ਤਾਂ ਹੀ ਫਿਰ ਆ ਮੀਟਿੰਗਾਂ ਚੱਲੀ ਜਾਂਦੀਆਂ ਨੇ। ਦੇਖੋ ਪਿਛਲੀ ਮੀਟਿੰਗ ਹੋਈ ਹੈ, ਚੌਦਾਂ ਦੀ ਵੀ ਮੀਟਿੰਗ ਸੀਗੀ ਨਾ, ਮੀਟਿੰਗ ਦੇ ਦੌਰਾਨ ਕੋਈ ਨਹੀਂ ਨਿਕਲਿਆ ਸਿੱਟਾ, ਔਰ ਦੁਬਾਰਾ ਮੀਟਿੰਗ ਆ ਗਈ ਆ।
ਹੂੰ ਹੂੰ
ਇਹਦਾ
ਹੂੰ ਅੱਜ ਵੀ ਇਹਨਾਂ ਨੇ ਕਹਿ ਵੀ ਅੱਜ ਕੋਈ ਹੱਲ ਨਾ ਨਿਕਲਿਆ ਛੱਬੀ ਨੂੰ ਦਿੱਲੀ ਜਾਵਾਂਗੇ।
ਫਿਰ ਉਹ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਜੀ, ਜਿਵੇਂ ਪ੍ਰੋਗਰਾਮ ਦਿੱਤਾ ਹੋਇਆ ਕਰਨਗੇ, ਲੇਕਿਨ ਨਾਲ ਦੀ ਨਾਲ ਜੇ ਉਹ ਹੈ ਦੂਸਰਾ ਹੈਗਾ ਜਿਹੜਾ ਦੋਵੇਂ ਫੋਰਮਾਂ ਵੱਲੋਂ ਤੀਜਾ ਜੋ ਫੋਰਮ ਹੈਗਾ, ਜਿਹੜਾ ਤੀਜਾ ਫੋਰਮ ਹੈ ਕਿਸਾਨ ਮਜ਼ਦੂਰ ਮੋਰਚਾ ਵਾਲਾ, ਉਹਨਾਂ ਨੂੰ ਵੀ ਨਾਲ ਚਿੱਠੀ ਦਿੱਤੀ ਹੋਈ ਆ, ਹਨਾ। ਹੋ ਸਕਦਾ ਵੀ ਜਿਹੜਾ ਛੱਬੀ ਵਾਲਾ ਪ੍ਰੋਗਰਾਮ ਆ ਉਹਨਾਂ ਦੀ ਮੀਟਿੰਗ ਅਟੈਂਡ ਕਰਨ ਵਾਸਤੇ ਨਾ ਹੋਵੇ। ਪ੍ਰੋਗਰਾਮ ਦੇਖੋ ਦੇਣਾ ਵੀ ਬਣ ਜਾਂਦਾ ਹੈਗਾ ਔਰ ਉਹਨੂੰ ਟਾਲਣਾ ਵੀ ਕੋਈ ਜਥੇਬੰਦੀਆਂ ਦੇ ਆਪਸ ਵਿੱਚ ਦੀ ਜੋ ਤਾਲਮੇਲ ਦੇ ਕਾਰਨ ਟਾਲ ਸਕਦਾ।
ਲੱਗਦਾ ਨਹੀਂ ਹੈ ਕਿ ਜਿੰਨਾ ਕੁ ਵਿਰੋਧ ਜਾਰੀ ਸੀ ਲਗਾਤਾਰ ਹੈਟ੍ਰਿਕ ਹੋ ਗਈ ਕੇਂਦਰ ਸਰਕਾਰ ਦੀ ਜਾਂ ਭਾਜਪਾ ਦੀ ਜਾਂ ਮੋਦੀ ਤੇ, ਉਹਨਾਂ ਨੂੰ ਲੱਗਦਾ ਕਿ ਸਾਨੂੰ ਤੀਜੀ ਵਾਰ ਵੀ ਇੰਨੇ ਵਿਰੋਧ ਦੇ ਬਾਵਜੂਦ ਜੇ ਚੁਣ ਲਿਆ ਗਿਆ ਕਿਸਾਨਾਂ ਦਾ, ਪੂਰੇ ਦੇਸ਼ 'ਚ ਹੀ ਵਿਰੋਧ ਕਰ ਰਹੇ ਸੀ ਕਿਸਾਨ ਉਹਦਾ, ਤੇ ਉਹਨਾਂ ਨੂੰ ਲੱਗਦਾ ਵੀ ਹੁਣ ਸਾਡੇ ਲਈ ਕਿਸਾਨ ਕੋਈ ਮਾਇਨੇ ਨਹੀਂ ਰੱਖਦੇ, ਤਾਂ ਹੀ ਅੱਧਾ ਦਰਜਨ ਅੱਜ ਮੀਟਿੰਗਾਂ, ਛੇਵੀਂ ਮੀਟਿੰਗ ਹੋ ਰਹੀ ਹੈ। ਪਿਛਲੇ ਇੱਕ ਸਾਲ ਤੋਂ ਵੱਧ ਸਮੇਂ 'ਚ ਛੇ ਮੀਟਿੰਗਾਂ ਇੱਥੇ ਹੀ ਲਗਾਤਾਰ ਹੋ ਚੁੱਕੀਆਂ ਨੇ, ਨਤੀਜਾ ਹਰੇਕ ਦਾ ਜ਼ੀਰੋ ਹੈ।
ਜੋ ਪਹਿਲੇ ਦੀਆਂ ਸੀ, ਵੈਸੇ ਇਹ ਤਾਂ ਦੂਜੀ ਮੀਟਿੰਗ ਹੀ ਹੈ,
ਨਹੀਂ, ਪਿਛਲੇ ਇੱਕ ਸਾਲ ਤੋਂ ਛੇ ਮੀਟਿੰਗਾਂ ਜਿਹੜੀਆਂ
ਪਹਿਲਾਂ ਹੋਈਆਂ ਸੀ, ਪਰ ਅੰਦੋਲਨ ਦੋ ਦੀਆਂ ਦੂਜੀ ਮੀਟਿੰਗ ਹੀ ਹੈ। ਮੀਟਿੰਗਾਂ ਤਾਂ ਹੁੰਦੀਆਂ ਹੈ।
ਮਕਸਦ ਤਾਂ ਸਭ ਦਾ ਇੱਕੋ ਹੀ ਹੈ, ਮਕਸਦ ਤਾਂ
ਮਕਸਦ ਇੱਕ ਹੈ, ਮਕਸਦ ਇੱਕ ਹੈ, ਪਰ ਸਾਡਾ ਜੋ ਨਿਸ਼ਾਨਾ ਹੈ, ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਚਾਹੇ ਕਿਸਾਨ ਮਜ਼ਦੂਰ ਮੋਰਚਾ ਹੈ, ਸਾਡਾ ਨਿਸ਼ਾਨਾ ਇੱਕ ਹੈ, ਦੁਸ਼ਮਣ ਇੱਕ ਹੈ, ਮੰਗਾਂ ਇੱਕ ਨੇ।
ਤੇ ਉਹੀ ਗੱਲ ਹੈ ਨਾ, ਪਿਛਲੇ ਚਾਰ ਘੰਟੇ ਵੀ ਜਦੋਂ ਪਿਛਲੇ ਘੰਟੇ ਚੌਦਾਂ ਫਰਵਰੀ ਚਾਰ ਘੰਟੇ ਮੀਟਿੰਗ ਚੱਲਦੀ ਹੈ, ਇੱਕ ਦਰਜਨ ਮੁੱਖ ਤੌਰ ਤੇ ਮੰਗਾਂ ਨੇ, ਇੱਕੋ ਮੰਗ ਹੁੰਦੀ ਹੈ ਐਮਐਸਪੀ, ਉਸ ਤੇ ਚਰਚਾ ਹੁੰਦੀ ਹੈ ਤੇ ਮੁੜ ਕੇ ਫਿਰ ਆਪਾਂ ਕਹੀਏ ਮੰਤਰੀ ਵੀ ਤੇ ਕਿਸਾਨ ਵੀ ਪ੍ਰਸ਼ਾਦੇ ਖਾ ਕੇ ਮੁੜ ਆਉਂਦੇ ਨੇ, ਰਿਜ਼ਲਟ ਉਹਦਾ ਵੀ ਕੁਝ ਨਹੀਂ।
ਨਹੀਂ ਨਹੀਂ, ਰਿਜ਼ਲਟ ਤਾਂ ਸਾਨੂੰ ਸਰਕਾਰ ਨੇ ਦੇਣਾ ਨਾ, ਅਸੀਂ ਤਾਂ ਮੰਗਣ ਵਾਲੇ ਆ, ਦੇਣਾ ਸਰਕਾਰ ਨੇ।
ਤਰੀਕ ਫਿਰ ਲੈ ਕੇ ਆ ਜਾਂਦੇ ਹੋ, ਕਿਉਂਕਿ ਇਹ ਇਹ ਉਹ ਸਵਾਲ ਨੇ ਜਿਹੜੇ ਤੁਹਾਡੇ ਕਿਸਾਨ ਆਗੂ ਹੀ ਪੁੱਛ ਰਹੇ ਨੇ ਵੀ ਤੁਸੀਂ ਵੀ ਤਰੀਕਾਂ ਲੈ ਕੇ ਮੁੜ ਆਉਂਦੇ ਹੋ, ਫਿਰ ਤੁਸੀਂ ਕੜੇ ਕਿਹੜੇ ਹੋ ਕੇ ਅੰਦਰ ਕਿਉਂ ਨਹੀਂ ਬੈਠਦੇ ਫਿਰ ਕਰੜੇ ਹੋ ਕੇ?
ਨਹੀਂ ਨਹੀਂ, ਤਰੀਕ ਐਡੀਟੇਸ਼ਨ ਤੇ ਬੈਠੀ ਅਸੀਂ, ਐਡੀਟੇਸ਼ਨ ਤਾਂ ਬੈਠੀ ਹੈ ਨਾ, ਚਾਹੇ ਇੱਥੇ ਰੱਖ ਲਈ ਚਾਹੇ ਖਰੌੜੀ ਤੇ ਬੈਠੀ।
ਇੱਥੇ ਠੋਕ ਕੇ ਗੱਲ ਕਰੋ, ਇੱਥੇ ਇੱਥੇ ਨਹੀਂ ਕਹਿੰਦੇ ਠੋਕ ਕੇ ਗੱਲ ਕਰਦੇ।
ਐਡੀਟੇਸ਼ਨ ਤੇ ਬੈਠੀ। ਉਹ ਉਹ ਸਾਡੇ ਆਗੂ ਸਾਹਿਬਾਨ ਇਸ ਗੱਲ ਲਈ ਚਿੰਤਤ ਹੈ, ਉਹ ਸਾਡੇ ਤੋਂ ਜ਼ਿਆਦਾ ਕੁਝ ਜਾਣਕਾਰ ਹੈ, ਉਹ ਸਾਰੇ ਫੈਸਲੇ ਲੈਣਗੇ।
ਲੱਗਦਾ ਨਹੀਂ ਕਿ ਡੱਲੇਵਾਲ ਦੀ ਸਿਹਤ ਦੀ ਵੀ ਸਰਕਾਰ ਪਰਵਾਹ ਨਹੀਂ ਕਰ ਰਹੀ? ਨੱਬੇ ਦਿਨ ਦਿਨ ਅੱਗੇ ਵੱਧਦੇ ਜਾ
ਹੋਈ ਬੈਠੀ ਹੈ ਜੀ ਤਾਂ ਜ਼ਰੂਰ।
ਨਹੀਂ, ਸਰਕਾਰ ਪਰਵਾਹ ਨਹੀਂ ਕਰ ਰਹੀ,
ਸਰਕਾਰ ਬੇਪਰਵਾਹ ਹੈਗੀ। ਅੱਜ ਨੂੰ ਨੱਬੇ ਦਿਨ ਹੋ ਗਏ, ਕੁਛ ਖਾਧਾ ਨਹੀਂ ਪੀਤਾ ਨਹੀਂ, ਇਕੱਲੇ ਪਾਣੀ ਤੇ ਨਿਰਮਿਤ ਹੈ।
ਫਿਰ ਤੁਹਾਡੀ ਸਾਰ ਨਹੀਂ ਲੈ ਰਹੀ ਸਰਕਾਰ, ਆਪਾਂ ਵੀ ਇਹੀ
ਨਹੀਂ ਲੈ ਰਹੀ ਜੀ, ਆਪਦੀ ਮੌਜ ਮਰਜ਼ੀ ਕਰਦੀ ਹੈ। ਜਿੱਦੇ ਪਹਿਲਾਂ ਆਏ ਸੀ ਉਹਦੇ ਵੀ ਮੰਗਾਂ ਦੇ ਸਕਦੀ ਸੀ, ਅੱਜ ਮੀਟਿੰਗ 'ਚੋਂ ਦੇਖੋ ਕੀ ਨਿਕਲਦਾ ਹੈ। ਜੇ ਇਹਨਾਂ ਨੇ ਮੀਟਿੰਗ ਦੇਣੀ ਹੁੰਦੀ ਉੱਥੇ ਬੈਠਿਆਂ ਨੂੰ ਕਹਿੰਦੇ ਵੀ ਆਹ ਕੁਛ ਹੈ ਭਾਈ, ਆਪਦੇ ਪਰਿਵਾਰਾਂ 'ਚ ਘਰਾਂ 'ਚ ਜਾਓ।
ਖਾਣਾ ਪੂਰਤੀ ਨਹੀਂ ਕਰਦੀ ਵੀ ਸਰਕਾਰ ਮੀਟਿੰਗਾਂ ਕਰਨ ਦੀ, ਖਾਣਾ ਪੂਰਤੀ ਵੀ ਅਸੀਂ ਗੱਲ ਕਰਦੇ
ਜੀ। ਖਬਰ ਹੈ ਹਜੇ ਕੀ ਨਿਕਲੂਗਾ ਛਿੱਟਾ ਇਹਦੇ 'ਚ ਪਤਾ ਲੱਗੂਗਾ ਜੀ। ਅੱਜ ਸਾਡੇ ਪ੍ਰਧਾਨ ਜੀ ਅੰਦਰ ਨੇਗੇ, ਬਾਕੀ ਸਾਡੇ ਬਲਾਕ ਵਾਲੇ ਆਗੂ ਖੜੇ ਨੇ।
ਪੋਜ਼ਿਟਿਵ ਆਸ ਲੈ ਕੇ ਆਏ ਹੋ, ਸਕਾਰਾਤਮਕ ਆਸ ਲੈ ਕੇ ਆਏ ਹੋ?
ਦੇਖੋ ਜੀ, ਸਰਕਾਰ ਤਾਂ ਇਹ ਆ, ਹਰੇਕ ਚੀਜ਼ ਤੋਂ ਸਰਕਾਰ ਤੋਂ ਆਸਥਾ ਹੁੰਦੀ ਆ, ਪਰ ਜਿਹੜੀ ਕਿਸਾਨਾਂ ਨੂੰ ਆ, ਕਿਸਾਨਾਂ ਨੂੰ ਪੈਂਹਠ ਛਿਆਹਠ ਤੋਂ ਲੈ ਕੇ ਕਿਸਾਨ ਸਰਕਾਰਾਂ ਨੇ ਨਿਰਾਸ਼ਤਾ ਹੀ ਪੱਲੇ ਪਾਈ ਆ, ਸਰਕਾਰ ਚਾਹੇ ਕੋਈ ਆ। ਕਿਉਂਕਿ ਕਿ ਜੇ ਆਪਾਂ ਸਾਰਾ ਦੇਖਿਆ ਜਾਵੇ, ਹਰੇਕ ਚੀਜ਼ ਦਾ ਕੱਢੀਏ, ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਲਈਏ, ਸਰਕਾਰ ਨੇ ਆਪ ਬੋਲੀ ਵੀ ਗੱਲ ਹੈ, ਚੀਫ ਮਿਨਿਸਟਰ ਸਾਹਿਬ ਜਿਹੜੇ ਆਪਣੇ ਹੈਗੇ ਆ ਮੁੱਖ ਪ੍ਰਧਾਨ ਮੰਤਰੀ।